ਹੈਲੋ ਫਰੈਂਡਸ, ਇਹ ਅਸੀਂ ਹੇਅਰ ਟ੍ਰਾਂਸਪਲਾਂਟ ਟਰੈਕਸ਼ਨ ਐਲੋਪੇਸ਼ੀਆ ਵਾਸਤੇ ਕੀਤਾ ਹੈਗਾ। ਇਹ ਟਰੈਕਸ਼ਨ ਐਲੋਪੇਸ਼ੀਆ ਤਾਂ ਹੁੰਦਾ ਹੈ ਜਦੋਂ ਬਚਪਨ ਵਿੱਚ ਟਾਈਟ ਜੂੜਾ ਬੰਨਿਆ ਜਾਵੇ ਤੇ ਪੱਗ ਬੰਨ੍ਹ ਕੇ ਨਾਲ ਸਲਾਈ ਫੇਰੀ ਜਾਵੇ ਤਾਂ ਸਾਈਡਾਂ ਇਹਨਾਂ ਦੀਆਂ ਪੱਟੀਆਂ ਜਾਂਦੀਆਂ ਹਨ। ਇਹ ਅਸੀਂ ਟਰੈਕਸ਼ਨ ਐਲੋਪੇਸ਼ੀਆ ਦਾ ਕੇਸ ਬਿਨਾਂ ਹੈੱਡ ਨੂੰ ਟ੍ਰਿਮ ਕੀਤੇ ਹੋਏ ਕੀਤਾ ਹੈਗਾ। ਤੁਸੀਂ ਇਹਨੂੰ ਗੌਰ ਨਾਲ ਦੇਖੋ ਕਿ ਅਸੀਂ ਇਹਨਾਂ ਦੀ ਲਾਈਨ ਕਿੱਦਾਂ ਜਿਗ ਜੈਗ ਤੇ ਇਰਰੈਗੂਲਰ ਬਣਾਈ ਹੈ। ਪਹਿਲਾਂ ਅਸੀਂ ਇਹਨੂੰ ਮੈਕਰੋ ਇਰਰੈਗੂਲੈਰਿਟੀਜ਼ ਦਿੱਤੀਆਂ, ਫਿਰ ਅਸੀਂ ਇਹਨੂੰ ਮਾਈਕਰੋ ਇਰਰੈਗੂਲੈਰਿਟੀਜ਼ ਦਿੱਤੀਆਂ। ਇਹ ਇਰਰੈਗੂਲਰ ਹੋਣ ਕਰਕੇ ਇਹਦੀ ਗਰੋਥ ਬਿਲਕੁਲ ਨੈਚੁਰਲ ਆਏਗੀ ਤੇ ਕੋਈ ਆਇਡੈਂਟੀਫਾਈ ਨਹੀਂ ਕਰ ਸਕੇਗਾ ਕਿ ਟ੍ਰਾਂਸਪਲਾਂਟ ਕੀਤਾ ਗਿਆ ਹੈ। ਦੂਜੀ ਗੱਲ, ਇਹ ਚਾਹੁੰਦੇ ਸੀਗੇ ਕਿ ਪੂਰਾ ਹੈਡ ਨੂੰ ਟ੍ਰਿਮ ਨਾ ਕੀਤਾ ਜਾਏ। ਅਸੀਂ ਸਿਰਫ ਮਸ਼ਰੂਮ ਕੱਟ ਕਰਕੇ ਵੀ ਅਸੀਂ ਹੇਅਰ ਟ੍ਰਾਂਸਪਲਾਂਟ ਕਰ ਸਕਦੇ ਹਾਂ। ਇਹ ਇਹਨਾਂ ਦਾ ਡੋਨਰ ਏਰੀਆ ਹੈ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪਿੱਛੇ ਅੱਜ ਤੀਜਾ ਦਿਨ ਹੈ, ਸਾਰੇ ਜ਼ਖਮ ਭਰ ਚੁੱਕੇ ਹਨ। ਪਿੱਛੇ ਕੋਈ ਬਲੱਡ ਨਹੀਂ ਹੈ, ਕੋਈ ਮਾਰਕ ਨਹੀਂ ਹੈ, ਕੋਈ ਨਿਸ਼ਾਨ ਨਹੀਂ ਹੈ, ਕੋਈ ਬਲੱਡ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਪੰਚ ਅਸੀਂ ਯੂਜ਼ ਕੀਤਾ ਹੈ, ਉਹ ਪਿੱਛੇ ਹੋਲ ਦਾ ਨਿਸ਼ਾਨ ਨਹੀਂ ਛੱਡੇਗਾ, ਯਾਨੀ ਕਿ ਉਹਨੇ ਕਿਸੇ ਕਿਸਮ ਦੀ ਬਾਕੀ ਰੂਟਸ ਨੂੰ ਡੈਮੇਜ ਨਹੀਂ ਕੀਤਾ ਹੈਗਾ। ਬਸ ਇਹ ਹੁਣ ਅਸੀਂ ਬਿਨਾਂ ਟ੍ਰਿਮਿੰਗ ਵਾਲੇ ਟੈਕਨੀਕ ਨਾਲ ਮਸ਼ਰੂਮ ਕੱਟ ਕੇ ਹੇਅਰ ਟ੍ਰਾਂਸਪਲਾਂਟ ਕੀਤਾ ਹੈ। Thank you.